ਦਾ ਛੋਟਾ, ਕਿਸੇ ਦਾ ਵੱਡਾ ਭਰਾ ਆ, ਤੁਹਾਡਾ ਕਈਆਂ ਦਾ ਪੁੱਤਾਂ ਸਮਾਨ ਵੀ ਆ। ਤੇ ਭਰਾਵੋ, ਇਹ ਪਹਿਲੀ ਸਰਕਾਰ ਆ ਜਿਹਨੇ ਸਿੱਖਿਆ ਕ੍ਰਾਂਤੀ ਦੇ ਵਿੱਚ ਪਹਿਲ ਕਦਮੀ ਕੀਤੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਬਕਾ ਮੁੱਖ ਮੰਤਰੀ ਦਿੱਲੀ, ਤੇ ਆਪਣੇ ਨੈਸ਼ਨਲ ਕਨਵੀਨਰ, ਜਿਨ੍ਹਾਂ ਦੀ ਸੋਚ ਹੀ ਇਹ ਆ ਕਿ ਆਪਾਂ ਸਿੱਖਿਆ ਤੇ ਸਿਹਤ ਦੇ ਵਿੱਚ ਸੁਧਾਰ ਕਰਨਾ, ਤੇ ਵੱਡੀਆਂ ਅਹਿਮ ਲੋੜਾਂ ਵੀ ਇਹੋ ਹੁੰਦੀਆਂ। ਜੇ ਕੋਈ ਬੱਚਾ ਆਪਣਾ ਪੜ੍ਹ ਲਿਖ ਗਿਆ ਤੇ ਉਹਦੇ ਬਾਅਦ ਨੌਕਰੀ ਤੇ ਸਰਕਾਰ ਨੇ ਵੀ ਦੇ ਦੇਣੀ ਹੈ, ਸਰਕਾਰ ਤੋਂ ਕਿਤੇ ਬਾਈ ਚਾਂਸ ਨਾ ਵੀ ਮਿਲੂ। ਹੁਣ ਪ੍ਰਾਈਵੇਟ ਬੱਚੇ ਇਹੋ ਜਿਹੀਆਂ ਵੱਡੀਆਂ ਵੱਡੀਆਂ ਫਰਮਾਂ ਦੇ ਵਿੱਚ ਨੌਕਰੀਆਂ ਕਰਦੇ ਪਏ ਜਿੱਥੇ ਸੱਤਰ ਸੱਤਰ ਲੱਖ, ਅੱਸੀ ਅੱਸੀ ਲੱਖ, ਇੱਕ ਇੱਕ ਕਰੋੜ ਦਾ ਵੀ ਇੱਕ ਸਾਲ ਦਾ ਪੈਕੇਜ ਆ ਪ੍ਰਾਈਵੇਟ ਕੰਪਨੀਆਂ ਦੇ ਵਿੱਚ, ਜਿਹੜੇ ਬੱਚੇ ਬੰਬੇ, ਦਿੱਲੀ, ਚੰਡੀਗੜ੍ਹ ਕੰਮ ਕਰਦੇ ਪਏ ਆ। ਜੇ ਬੱਚਾ ਪੜ੍ਹ ਲਿਖ ਜਾਵੇ ਤੇ ਉਹ ਕਿਸੇ ਵੀ ਮੁਕਾਮ ਨੂੰ ਹਾਸਲ ਕਰ ਸਕਦਾ। ਤੇ ਮੈਂ ਤੇ ਇਹ ਗੱਲ ਕਰਦਾ ਵੀ ਜੇ ਆਪਾਂ ਬੱਚੇ ਨੂੰ ਨਹੀਂ ਪੜ੍ਹਾਉਂਦੇ ਤੇ ਉਹ ਬੱਚਾ ਰਹਿ ਜਾਂਦਾ ਸਿਰਫ ਪਿੰਡ ਤੱਕ ਸੀਮਤ। ਜੇ ਬੱਚਾ ਪੜ੍ਹ ਲਿਖ ਜਾਂਦਾ ਤੇ ਉਹ ਬੱਚੇ ਦੀ ਕਿਸਮਤ ਪਤਾ ਨਹੀਂ ਕਿਹੜੀ ਨੌਕਰੀ ਤੱਕ, ਕਿਹੜੀ ਬੁਲੰਦੀ ਤੱਕ, ਕਿਹੜੇ ਮੁਕਾਮ ਤੱਕ ਉਹਦੀ ਕਿਸਮਤ ਬੱਚੇ ਦੀ ਪਹੁੰਚਾ ਸਕਦੀ ਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਇਹ ਮੇਰੀ ਸਿਕਿਉਰਿਟੀ ਵਾਲਿਆਂ ਨੂੰ ਬੇਨਤੀ, ਮੈਨੂੰ ਕੋਈ ਖਤਰਾ ਨਹੀਂ, ਤੁਸੀਂ ਉੱਥੇ ਨਜ਼ਾਰੇ ਲਓ, ਕੋਈ ਗੱਲ ਨਹੀਂ। ਉਹ ਕਈ ਨਾ ਬੰਦੇ ਵੈਸੇ ਡਰੀ ਜਾਂਦੇ ਵੀ ਪੁਲਿਸ ਵਾਲੇ ਖਲੋਤੇ ਆ, ਇਹ ਤਾਂ ਮੇਰੇ ਆਪਦੇ ਪਰਿਵਾਰ, ਕੋਈ ਨਹੀਂ, ਤੁਸੀਂ ਉੱਥੇ ਚੱਲ ਜਾਓ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ ਉੱਥੇ, ਕੋਈ ਗੱਲ ਨਹੀਂ, ਇਹਦੇ ਪਰਿਵਾਰ ਆਪਣੇ ਕੋਈ ਵੱਖਰਾ ਥੋੜਾ। ਤੇ ਬੱਚਾ ਕਿਸੇ ਵੀ ਮੁਕਾਮ ਤੱਕ, ਇਹਨਾਂ ਨੂੰ ਮੈਂ ਤਾਂ ਆਖ ਦਿੰਦਾ ਯਾਰ, ਆਪਾਂ ਕਿਹੜਾ ਕਿਸੇ ਨਾਲ ਕੋਈ ਧੱਕਾ ਕੀਤਾ ਜਾਂ ਕਿਸੇ ਦੀ ਆਪਾਂ ਜ਼ਮੀਨ ਤੇ ਕਬਜ਼ਾ ਕਰਾਇਆ ਜਾਂ ਆਪਾਂ ਕਿਸੇ ਤੇ ਝੂਠਾ ਪਰਚਾ ਕਰਾਇਆ। ਆਪਾਂ ਤੇ ਜੇ ਹੋ ਸਕਿਆ ਕਿਸੇ ਦਾ ਬਹਾ ਕੇ ਰਾਜੀਨਾਮਾ ਭਾਵੇਂ ਕਰਾਇਆ ਹੋਵੇ, ਚਲੋ ਇਹਨਾਂ ਦੀ ਡਿਊਟੀ ਆ, ਪਰ ਸਾਨੂੰ ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦਾ ਵੀ ਜਦੋਂ ਪੁਲਿਸ ਦੀ ਵਰਦੀ ਤੇ ਪੁਲਿਸ ਵਾਲਿਆਂ ਨੂੰ ਆਮ ਲੋਕ ਵੇਂਹਦੇ ਆ ਨਾ, ਉਹਨਾਂ ਦੇ ਮਨ 'ਚ ਫੇਰ ਉਹ ਪੁਰਾਣੇ ਰਵਾਇਤੀ ਪਾਰਟੀਆਂ ਵਾਲਾ ਚਿਹਰਾ ਆ ਜਾਂਦਾ ਵੀ ਇਹ ਵੀ ਯਾਰ ਉਹਨਾਂ ਨੂੰ ਗਨਮੈਨ ਲਈ ਫਿਰਦੇ ਆ। ਚਲੋ ਪ੍ਰੋਟੋਕਾਲ ਹੈ, ਜੋ ਰੋਡ ਤੇ ਚੱਲਣਾ ਉਦੋਂ ਇਹਨਾਂ ਨਾਲ ਚੱਲਣਾ, ਪਰ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਵਿੱਚ ਆਪਾਂ ਇੱਥੇ ਮੈਨੂੰ ਤੁਹਾਡੇ ਤੋਂ ਪਿਆਰ ਹੀ ਮਿਲਣਾ, ਇੱਥੇ ਕੋਈ ਮੈਨੂੰ ਤੁਹਾਡੇ ਤੋਂ ਕੋਈ ਖਤਰਾ ਥੋੜਾ ਆ। ਜੈਕਾਰਾ ਨਹੀਂ ਲਾਇਆ ਯਾਰ ਤੁਸੀਂ ਚੰਗੀ ਤਰ੍ਹਾਂ, ਬੋਲੇ ਸੋ ਨਿਹਾਲ। ਤੇ ਵਿੱਦਿਆ ਉਹ ਮਨੁੱਖ ਦਾ ਤੀਜਾ ਨੇਤਰ ਆ ਜਿਹੜਾ ਨਾ ਤੇ ਕੋਈ ਭੈਣ ਭਰਾ ਵੰਡਾ ਸਕਦਾ। ਜੇ ਕਿਸੇ ਕੋਲ ਜ਼ਮੀਨ ਜਾਇਦਾਦ ਹੋਊ, ਘਰ ਹੋਊ, ਕੋਈ ਗੱਡੀਆਂ ਹੋਣਗੀਆਂ, ਉਹ ਜਿੰਨੇ ਭਰਾ ਹੋਏ ਉਹ ਆਪਸ 'ਚ ਵੰਡ ਪੈ ਜਾਂਦੀ ਆ। ਤੇ ਵਿੱਦਿਆ ਉਹ ਅਨਮੁੱਲਾ ਨੇਤਰ ਆ, ਜੇ ਬੱਚਾ ਪੜ੍ਹ ਲਿਖ ਜਾਵੇ ਤੇ ਉਹ ਬੱਚਾ ਕਿਸੇ ਵੀ ਮੁਕਾਮ ਨੂੰ ਹਾਸਲ ਕਰ ਸਕਦਾ ਤੇ ਨਾ ਕੋਈ ਭੈਣ ਭਰਾ ਉਹਨੂੰ ਵੰਡਾ ਸਕਦਾ। ਜੇ ਕਿਸੇ ਕੋਲ ਸੋਨਾ ਚਾਂਦੀ ਹੋਵੇ ਜਾਂ ਕਿਸੇ ਕੋਲ ਕੋਈ ਜ਼ਿਆਦਾ ਪੈਸੇ ਹੋਣ, ਉਹ ਚੋਰ ਡਾਕੂ ਲੁੱਟ ਸਕਦਾ, ਖੋਹ ਸਕਦਾ, ਪਰ ਵਿੱਦਿਆ ਨੂੰ ਨਹੀਂ ਕੋਈ ਖੋਹ ਸਕਦਾ। ਜਿਹੜਾ ਵੀ ਬੰਦਾ, ਆਪਾਂ ਆਪਦੇ ਪਿੰਡ ਦੀ ਗੱਲ ਕਰ ਲਈਏ, ਜੇ ਤੁਹਾਡੇ ਪਿੰਡੋਂ ਕੋਈ ਪੜ੍ਹ ਲਿਖ ਕੇ ਪੁਲਿਸ 'ਚ, ਆਰਮੀ 'ਚ, ਬੈਂਕ 'ਚ ਜਾਂ ਪਟਵਾਰੀ ਕੋਈ ਭਰਤੀ ਹੋ ਗਿਆ, ਉਹਦੀਆਂ ਗਾਂਹ ਪੀੜ੍ਹੀਆਂ ਉਹਦੀਆਂ ਕੁਲਾਂ ਸੌਰ ਗਈਆਂ, ਕਿਉਂਕਿ ਉਹ ਬੰਦੇ ਨੇ ਮਿਹਨਤ ਕਰਨੀ ਆ, ਉਹਨੇ ਆਪਦੀ ਦਸਾਂ ਨੌਹਾਂ ਦੀ ਕਿਰਤ ਨਾਲ, ਆਪਦੀ ਕਮਾਈ ਨਾਲ ਘਰ ਵੀ ਚੰਗਾ ਬਣਾ ਲੈਣਾ, ਜ਼ਮੀਨ ਜਾਇਦਾਦ ਵੀ ਬਣਾ ਲੈਣੀ, ਬੱਚਿਆਂ ਨੂੰ ਪੜ੍ਹਾ ਵੀ ਚੰਗੇ ਸਕੂਲਾਂ 'ਚ ਲੈਣਾ। ਤੇ ਜਦੋਂ ਆਪਾਂ ਵੀ ਆਪਦੇ ਬੱਚੇ ਨੂੰ ਪੜ੍ਹਾਉਂਦੇ ਆ ਨਾ ਪੁਰਾਣੀਆਂ ਸਰਕਾਰਾਂ ਵੇਲੇ, ਤੇ ਮਾਪਿਆਂ ਨੂੰ ਇਹ ਹੁੰਦਾ ਸੀ ਵੀ ਬੱਚੇ ਨੂੰ ਪੜ੍ਹਾ ਤੇ ਦੇਵਾਂਗੇ ਔਖੇ ਸੌਖੇ ਹੋ ਕੇ, ਪਰ ਮੁੜ ਕੇ ਨੌਕਰੀ ਲੈਣ ਲਈ ਫਿਰ ਐਮ ਐਲ ਏ ਮੰਤਰੀ ਦੀ ਸਿਫਾਰਸ਼ ਜਾਂ ਫਿਰ ਕੋਈ ਵੀਹ ਤੀਹ ਲੱਖ ਰੁਪਈਆ ਚਾਹੀਦਾ। ਤੋ ਗਰੀਬ ਬੰਦੇ ਨੇ ਉਹ ਸੋਚ ਕੇ ਬੱਚੇ ਨੂੰ ਕਹਿਣਾ ਚਲੋ ਬਾਰਾਂ ਕਰਾਤੀਆਂ ਬਸ ਠੀਕ ਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣਤੇ ਜਿਹੜਾ ਕਿ ਸਾਡੇ ਸ਼ਹੀਦਾਂ ਦਾ ਸੁਪਨਾ ਸੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾ ਦਾ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਣਾ ਦਾ, ਸ਼ਹੀਦ ਊਧਮ ਸਿੰਘ ਹੋਣਾ ਦਾ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਹੋਣਾ ਦਾ, ਉਹਨਾਂ ਦਾ ਇਹੋ ਸੁਪਨਾ ਸੀ ਕਿ ਵੋਟਾਂ ਪੈ ਕੇ ਹੀ ਨੁਮਾਇੰਦੇ ਚੁਣੇ ਜਾਣ ਤੇ ਪੰਜਾਂ ਸਾਲਾਂ ਬਾਅਦ election ਹੋਵੇ ਤੇ ਜਿਹੜੇ ਕੋਈ ਸਾਡੇ ਮਸਲੇ ਆ, ਸਾਡੇ ਮੁੱਦੇ ਆ, ਵਿਧਾਨ ਸਭਾ ਲੋਕ ਸਭਾ ਦੇ ਵਿੱਚ ਸਾਡੇ ਲੀਡਰ ਉਠਾਉਣ ਤੇ ਉਹ ਹੱਲ ਹੋਣ, ਬੱਚਿਆਂ ਨੂੰ ਨੌਕਰੀ ਮਿਲੇ, ਮੈਰਿਟ ਬਣੇ ਤੇ ਮੈਰਿਟ ਦੇ ਆਧਾਰ ਤੇ, ਪੜ੍ਹਾਈ ਦੇ ਆਧਾਰ ਤੇ ਬੱਚੇ ਭਰਤੀ ਹੋਣ। ਉਹ ਸੁਪਨਾ ਮੁੜ ਕੇ ਸੰਵਿਧਾਨ ਬਣਾਇਆ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ। ਉਹ ਸੰਵਿਧਾਨ ਉੱਨੀ ਸੌ ਪੰਜਾਹ 'ਚ ਲਾਗੂ ਤੇ ਹੋ ਗਿਆ, ਪਰ ਪੁਰਾਣੀਆਂ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ, ਬੀਜੇਪੀ ਵਾਲੇ, ਇਹਨਾਂ ਨੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਜਿਹੜੇ ਇਹਨਾਂ ਦੇ ਸਰਕਾਰਾਂ ਦੇ ਵਿੱਚ ਐਮ ਐਲ ਏ, ਮੰਤਰੀ ਜਾਂ ਮੁੱਖ ਮੰਤਰੀ ਹੋਣੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਤੇ ਉਹਨਾਂ ਦੇ ਜਿਹੜੇ ਸਪੋਰਟਰ ਹੋਣੇ ਉਹਨਾਂ ਨੂੰ ਮੈਰਿਟ ਤੋਂ ਬਿਨਾਂ ਹੀ ਨੌਕਰੀਆਂ ਦੇ ਦੇਣੀਆਂ। ਦੋ ਹਜ਼ਾਰ ਬਾਈ 'ਚ ਜਦੋਂ ਦੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਗੁਰੂ ਰੂਪ ਸਾਧ ਸੰਗਤ ਜੀ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ। ਜਿਹੜੇ ਬੱਚਿਆਂ ਨੇ ਡਿਗਰੀਆਂ ਦੇ ਵਿੱਚੋਂ ਵੱਧ ਨੰਬਰ ਲਏ ਸੀ, ਉਹਦੇ ਬਾਅਦ ਸਰਕਾਰ ਨੇ ਜਿਹੜਾ ਟੈਸਟ ਲਿਆ, ਜਿਹੜੇ ਬੱਚੇ ਦੇ ਉਹਦੇ ਟੈਸਟ ਦੇ ਵਿੱਚੋਂ ਵੱਧ ਨੰਬਰ ਆਏ ਉਹ ਬੱਚੇ ਸਿਲੈਕਟ ਹੋਏ ਤੇ ਨੱਬੇ ਪਰਸੈਂਟ ਗਰੀਬ ਪਰਿਵਾਰਾਂ ਦੇ ਬੱਚੇ ਨੌਕਰੀਆਂ ਤੇ ਸਿਲੈਕਟ ਹੋਏ ਨੇ। ਤੇ ਪੁਰਾਣੀਆਂ ਸਰਕਾਰਾਂ 'ਚ ਅੱਸੀ ਨੱਬੇ ਪਰਸੈਂਟ ਅਮੀਰ ਘਰਾਂ 'ਚੋਂ ਬੱਚੇ ਸਿਲੈਕਟ ਹੁੰਦੇ ਸੀ। ਹੋ ਸਕਦਾ ਤੁਹਾਡੇ ਪਿੰਡ 'ਚੋਂ ਵੀ ਕਈਆਂ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਹੋਣ। ਜਿਹੜੇ ਵੀ ਪਿੰਡ ਜਾਈਦਾ, ਹਰ ਪਿੰਡ 'ਚੋਂ ਕੋਈ ਨਾ ਕੋਈ ਪਰਿਵਾਰ ਹੱਥ ਖੜਾ ਕਰਕੇ ਕਹਿੰਦਾ ਵੀ ਸਾਡੇ ਪਿੰਡ ਵੀ ਸਾਡੇ ਬੱਚੇ ਨੂੰ ਨੌਕਰੀ ਮਿਲੀ ਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਇੱਥੋਂ ਤੱਕ ਵੀ ਕਈ ਬੱਚੇ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਤੇ ਸਿਲੈਕਟ ਹੋਏ ਆ। ਇੱਕ ਮਿਲੀ, ਜਿਵੇਂ ਪੁਲਿਸ ਦੀ ਭਰਤੀ ਵੇਖੀ, ਪੁਲਿਸ 'ਚ ਕਾਂਸਟੇਬਲ ਭਰਤੀ ਹੋ ਗਿਆ। ਉਹਦੇ ਬਾਅਦ ਪਟਵਾਰੀ ਦੀ ਭਰਤੀ ਆਈ, ਪਟਵਾਰੀ ਦੀ ਵੇਖੀ ਤਾਂ ਪਟਵਾਰੀ ਸਿਲੈਕਟ ਹੋ ਗਿਆ, ਉਹਨੇ ਪੁਲਿਸ ਦੀ ਛੱਡਤੀ। ਪਟਵਾਰੀ ਤੋਂ ਬਾਅਦ ਉਹਨੇ ਨਾਇਬ ਤਹਿਸੀਲਦਾਰ ਦੀ ਵੇਖੀ, ਉਹ ਨਾਇਬ ਤਹਿਸੀਲਦਾਰ ਸਿਲੈਕਟ ਹੋ ਗਿਆ, ਉਹਨੇ ਪਟਵਾਰੀ ਦੀ ਵੀ ਛੱਡਤੀ।
ਵੇਖੋ, ਇਹ ਪਹਿਲੀ ਸਰਕਾਰ ਜਿਹ 'ਚ ਤਿੰਨ ਤਿੰਨ ਨੌਕਰੀਆਂ ਵੀ ਬੱਚਿਆਂ ਨੂੰ ਮਿਲੀਆਂ। ਉਹ ਦੂਜੀਆਂ ਦੋ ਛੱਡਤੀਆਂ, ਜਿਹੜੀ ਚੰਗੀ ਲੱਗੀ ਉਹ ਨੌਕਰੀ ਉਹਨੇ ਬੱਚੇ ਨੇ ਕਰ ਲਈ। ਮੈਂ ਤਾਂ ਗੱਲ ਕਰਦਾ ਪਿਆ, ਇੱਥੇ ਮੇਰੀਆਂ ਭੈਣਾਂ ਵੀ ਬੈਠੀਆਂ, ਸਾਡੇ ਭਰਾ ਵੀ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਬੱਚੇ ਵੀ ਬੈਠੇ ਆ। ਸਕੂਲ ਟਾਈਮ ਆ, ਬੱਚਿਆਂ ਨੂੰ ਤੁਸੀਂ ਪੜ੍ਹਾ ਦਿਓ, ਇਕੱਲਾ ਇਹ ਨਹੀਂ ਵੀ ਆਪਾਂ ਬਾਰਾਂ ਹੀ ਕਰਾਉਣੀਆਂ। ਨਰਸਰੀ ਤੋਂ ਬਾਰ੍ਹਵੀਂ ਤੱਕ ਪੜ੍ਹਾਈ ਆ ਸਰਕਾਰ ਵੱਲੋਂ ਬਿਲਕੁਲ ਫ੍ਰੀ। ਕਿਤਾਬਾਂ, ਵਰਦੀ, ਬੂਟ ਸਾਰਾ ਕੁਝ ਸਰਕਾਰ ਵੱਲੋਂ ਫ੍ਰੀ ਆ। ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਵੀ ਉਹ ਸਰਕਾਰ ਤੋਂ ਪੈਸੇ ਜਾਰੀ ਹੁੰਦੇ ਸੀ, ਉਹ ਪੈਸੇ ਜਿਹੜੇ ਖੁਰਦ-ਬੁਰਦ ਕਰ ਲਏ ਜਾਂਦੇ ਸੰਬੰਧਿਤ ਐਮ ਐਲ ਏ ਵੱਲੋਂ। ਹੁਣ ਉਧਰੋਂ ਕਲਾਸਾਂ ਦੀ ਸ਼ੁਰੂਆਤ ਹੁੰਦੀ ਆ, ਸਾਲ ਦੀ ਸ਼ੁਰੂਆਤ ਹੁੰਦੀ ਆ, ਤੇ ਉਹਦੇ ਤੋਂ ਪਹਿਲਾਂ ਵਰਦੀਆਂ, ਕਿਤਾਬਾਂ ਜੋ ਵੀ ਬੱਚਿਆਂ ਨੂੰ ਚਾਹੀਦਾ ਹੁੰਦਾ ਉਹ ਸਰਕਾਰ ਵੱਲੋਂ ਸਕੂਲ ਦੇ ਵਿੱਚ ਭੇਜ ਦਿੱਤਾ ਜਾਂਦਾ। ਨਰਸਰੀ ਤੋਂ ਬਾਰ੍ਹਵੀਂ ਤੱਕ ਪੜ੍ਹਾਈ ਸਰਕਾਰ ਵੱਲੋਂ ਫ੍ਰੀ ਆ। ਉਹਦੇ ਬਾਅਦ ਬੱਚਿਆਂ ਨੂੰ ਇੱਕ ਡਿਗਰੀ ਜ਼ਰੂਰ ਕਰਾ ਦਿਓ, ਭਾਵੇਂ ਗ੍ਰੈਜੂਏਸ਼ਨ ਕਰਾ ਦਿਓ, ਬੀ ਸੀ ਏ ਕਰਾ ਦਿਓ, ਪੀ ਐਚ ਡੀ ਕਰਾ ਦਿਓ, ਐਮ ਫਿਲ ਕਰਾ ਦਿਓ, ਨਾਲ ਬੀ ਐਡ ਕਰਾ ਦਿਓ, ਕੋਈ ਵੀ ਇੱਕ ਡਿਗਰੀ ਕਰਾ ਦਿਓ, ਤੁਹਾਡੇ ਬੱਚੇ ਨੂੰ ਨੌਕਰੀ ਦੇਣ ਦਾ ਜ਼ਿੰਮਾ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਬਾਕੀ ਜਿਹੜੇ ਦੇਸ਼ ਦੇ, ਜਿਹੜੇ ਸੂਬੇ ਦੇ, ਜਿਹੜੇ ਇਲਾਕੇ ਦੇ ਜੇ ਬੱਚੇ ਪੜ੍ਹ ਲਿਖ ਜਾਣ ਨਾ, ਉਹ ਇਲਾਕਾ, ਉਹ ਸੂਬਾ, ਉਹ ਦੇਸ਼ ਤਰੱਕੀ ਕਰ ਜਾਂਦਾ ਆ। ਹੁਣ ਟੀਚਰਾਂ ਦੀ ਭਰਤੀ ਹੋਈ ਆਪਣੀ ਸਰਕਾਰ ਬਣਦਿਆਂ ਉਦੋਂ ਵੀ ਹੋਈ, ਉਹਦੇ ਬਾਅਦ ਹੁਣ ਫੇਰ ਟੀਚਰਾਂ ਦੀ ਭਰਤੀ ਹੋਈ ਹੈ, ਤਿੰਨ ਭਰਤੀਆਂ ਹੋ ਗਈਆਂ ਲਗਭਗ। ਫਾਜ਼ਿਲਕਾ ਤੇ ਅਬੋਹਰ ਦੇ teacher ਇੱਥੇ ਸਾਡੇ ਤਰਨਤਾਰਨ ਜ਼ਿਲ੍ਹੇ 'ਚ ਆ ਕੇ ਨੌਕਰੀਆਂ ਕਰਦੇ ਆ, ਕਿਉਂਕਿ ਉੱਥੋਂ ਦੇ ਬੱਚਿਆਂ ਨੇ double M A B Ed, M S C B Ed, P H D, M Phil, ਉਹਨਾਂ ਪੜ੍ਹਾਈ ਬੜੀ ਕੀਤੀ ਆ। ਹੁਣ ਜਿਹੜੇ ਬੱਚੇ ਪੜ੍ਹਾਈ ਕੀਤੀ ਉਹਨੇ ਹੀ ਸਿਲੈਕਟ ਹੋਣਾ। ਹੁਣ ਫਾਜ਼ਿਲਕਾ ਤੇ ਅਬੋਹਰ ਵਾਲਿਆਂ ਨੂੰ ਇੱਥੇ ਤਰਨਤਾਰਨ ਕਿਉਂ ਨੌਕਰੀਆਂ ਮਿਲਣ? ਕਿਉਂਕਿ ਤਰਨਤਾਰਨ ਵਾਲਿਆਂ ਚੋਂ ਆਪਣੇ ਬੱਚੇ ਥੋੜ੍ਹੇ ਜਿਹੇ ਘੱਟ ਪੜ੍ਹੇ ਕਰਕੇ ਮੈਰਿਟ 'ਚ ਉਹਨਾਂ ਦੇ ਬੱਚੇ ਆ ਗਏ, ਉਹਨਾਂ ਦੇ ਨੰਬਰ ਵੱਧ ਗਏ। ਜਦੋਂ ਹੁਣ ਜਿਹਦੇ ਨੰਬਰ ਵਧੇ ਆ, ਉਹਨੇ ਕਿਸੇ ਦਾ ਹੱਕ ਥੋੜ੍ਹਾ ਖੋਇਆ, ਉਹਨੇ ਪੜ੍ਹਾਈ ਵੱਧ ਕੀਤੀ ਬੱਚੇ ਨੇ, ਮੈਰਿਟ ਬਣੀ, ਉਹਦੇ ਟੈਸਟ 'ਚੋਂ ਵੀ ਬੱਚੇ ਦੇ ਨੰਬਰ ਵੱਧ ਆਏ, ਜਨਰਲ ਨੌਲੇਜ ਦੇ ਵੀ ਬੱਚੇ ਦੇ ਨੰਬਰ ਵੱਧ ਆਏ। ਪੜ੍ਹਾਈ ਕਰਕੇ ਉਹਨੇ ਆਪਦੇ ਮੁਕਾਮ ਨੂੰ ਪਾਇਆ। ਇਸ ਕਰਕੇ ਬੇਨਤੀ ਆਪਾਂ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ। ਸਰਕਾਰ ਬੜਾ ਸਹਿਯੋਗ ਦਿੰਦੀ ਪਈ ਆ। ਪਹਿਲਾਂ ਜਿਹੜਾ ਗਰੀਬ ਹੁੰਦਾ ਸੀ ਨਾ, ਉਹਨੂੰ ਹੋਣਾ ਵੀ ਬੱਚੇ ਨੂੰ ਪੜ੍ਹਾ ਤੇ ਦਊਂ, ਮੁੜ ਕੇ ਨੌਕਰੀ ਲੈਣ ਲਈ ਫੇਰ ਐਮ ਐਲ ਏ ਮੰਤਰੀ ਦੀ ਸਿਫਾਰਸ਼ ਜਾਂ ਪੈਸੇ ਚਾਹੀਦੇ ਆ। ਹੁਣ ਤੇ ਨਾ ਐਮ ਐਲ ਏ ਮੰਤਰੀ ਦੀ ਸਿਫਾਰਸ਼ ਦੀ ਲੋੜ ਤੇ ਨਾ ਪੈਸੇ ਵਾਲੇ ਬੈਗ ਦੀ ਲੋੜ। ਬੱਚਾ ਇੰਟੈਲੀਜੈਂਟ ਹੋਣਾ ਚਾਹੀਦਾ, ਜਾਓ ਤੁਹਾਡੇ ਬੱਚੇ ਦਾ ਹੱਕ ਕੋਈ ਨਹੀਂ ਖੋ ਸਕਦਾ। ਤੁਹਾਡੇ ਬੱਚੇ ਦਾ ਹੱਕ ਤੁਹਾਡੇ ਬੱਚੇ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਬੱਚੇ ਨੂੰ ਦਵਾਊ ਦਵਾਊ।
ਪਿਛਲੀਆਂ ਸਰਕਾਰਾਂ 'ਚ ਭਾਵੇਂ ਜ਼ਿਆਦਾ ਆਪਾਂ ਪੋਲੀਟੀਕਲ ਨਹੀਂ ਵੀ ਧਿਆਨ ਰੱਖਦੇ, ਆਪਾਂ ਵੇਖਦੇ ਹੁੰਦੇ ਹਾਂ ਅਖਬਾਰਾਂ 'ਚ ਖਬਰਾਂ ਲੱਗਣੀਆਂ, ਟੀਵੀ ਤੇ ਚੈਨਲਾਂ ਤੇ ਖਬਰਾਂ ਚੱਲਣੀਆਂ ਵੀ ਕਾਂਗਰਸ ਸਰਕਾਰ 'ਚ, ਕੈਪਟਨ ਦੀ ਸਰਕਾਰ 'ਚ ਜਾਂ ਬਾਦਲ ਸਾਹਿਬ ਦੀ ਸਰਕਾਰ 'ਚ ਪੇਪਰ ਲੀਕ ਹੋ ਗਿਆ। ਜਿਹੜਾ ਪੇਪਰ ਆਉਣਾ ਹੈ ਨਾ ਭਰਤੀਆਂ ਦਾ, ਉਹ ਪੇਪਰ ਲੀਕ ਹੋ ਗਿਆ। ਪੇਪਰ ਲੀਕ ਦਾ ਮਤਲਬ ਉਹ ਪੇਪਰ ਬਾਹਰ ਵਿਦਿਆਰਥੀਆਂ ਕੋਲ ਚੱਲ ਗਿਆ ਪਹਿਲਾਂ ਹੀ। ਪੇਪਰ ਅਜੇ ਆਉਣਾ ਤਿੰਨਾਂ ਦਿਨਾਂ ਨੂੰ, ਉਹ ਤਿੰਨ ਦਿਨ ਪਹਿਲਾਂ ਹੀ ਬੱਚਿਆਂ ਕੋਲ ਪਹੁੰਚ ਗਿਆ। ਉਹ ਕਿਹਨੇ ਪਹੁੰਚਾਇਆ? ਸਰਕਾਰ ਦੇ ਮੰਤਰੀ, ਮੁੱਖ ਮੰਤਰੀ, ਐਮ ਐਲ ਏ ਨੇ, ਜਿਹੜੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਦੇਤਾ। ਉਹਨਾਂ ਚੋਂ ਕਿਸੇ ਨੇ ਗਾਂਹ ਦੀ ਗਾਂਹ ਆਪਦੀ ਸਾਂਝ ਪਾਲੀ ਤੇ ਉਹ ਲੋਕਾਂ ਤੱਕ ਪਹੁੰਚ ਗਿਆ। ਉਹ ਰੌਲਾ ਪੈ ਜਾਣਾ, ਭਰਤੀਆਂ ਰੱਦ ਹੋ ਜਾਣੀਆਂ। ਇੱਥੋਂ ਤੱਕ ਕਿ ਕੈਮਰੇ ਵਾਲੇ ਪੈਨ ਹੋਣੇ ਜਿਹੜੇ ਅੰਦਰ ਸਟੂਡੈਂਟ ਨੂੰ ਦਿੱਤਾ ਜਾਣਾ ਇੱਕ, ਤੇ ਇੱਕ ਜਿਹੜਾ ਸਟੂਡੈਂਟ ਦਾ ਬਾਹਰ ਕੋਈ ਇੰਟੈਲੀਜੈਂਟ ਬੱਚਾ ਨਾਲ ਦਾ ਬੈਠਾ ਹੋਣਾ, ਉਹਨੇ ਬਾਹਰੋਂ ਹੱਲ ਕਰ ਕਰਕੇ ਅੰਦਰ ਉਹਨੂੰ ਉਸੇ ਕੈਮਰੇ ਵਾਲੇ ਪੈਨ ਨਾਲ, ਉਹ ਪੈਨ ਦੇ ਵਿੱਚ ਨਿੱਕੀ ਜਿਹੀ ਸਕਰੀਨ ਲੱਗੀ ਹੁੰਦੀ, ਉੱਤੇ ਭੇਜੀ ਜਾਣਾ। ਇਹ ਪੁਰਾਣੀਆਂ ਸਰਕਾਰਾਂ ਦੀ ਮੈਂ ਗੱਲ ਕਰਨ ਡਿਆ। ਆਪਣੀ ਸਰਕਾਰ 'ਚ ਜਦੋਂ ਨਵੀਂ ਨਵੀਂ ਬਣੀ, ਨਾਇਬ ਤਹਿਸੀਲਦਾਰਾਂ ਦੀ ਭਰਤੀ ਹੋਈ, ਨਾਇਬ ਤਹਿਸੀਲਦਾਰਾਂ ਦੀ ਭਰਤੀ ਹੋਈ ਤੇ ਅਫਸਰ ਤੇ ਪੁਰਾਣੇ ਹੀ ਆ। ਉਹ ਪੈਨ ਕਾਂਗਰਸ ਸਰਕਾਰ ਵੇਲੇ ਦਾ, ਕੈਪਟਨ ਸਾਹਿਬ ਵੇਲੇ ਦੇ ਉਹ ਅਫਸਰਾਂ ਕੋਲ ਸਨ। ਉਹ 'ਚ ਅੰਦਰ ਦੇਤਾ ਇੱਕ ਇੱਕ ਬੱਚੇ ਨੂੰ ਪੈਨ, ਉਹ ਤੇ ਇੱਕ ਇੱਕ ਪੈਨ ਬਾਹਰ ਦੇਤਾ, ਉਹ 'ਚ ਕੈਮਰੇ ਲੱਗੇ ਸੀ। ਉਹ ਜਦੋਂ ਕੁਐਸਚਨ ਪੇਪਰ ਆਇਆ, ਉਹ ਜਿਹੜਾ ਅੰਦਰ ਬੈਠਾ ਸੀ ਬੱਚਾ ਜਿਹਨੇ ਪੇਪਰ ਦੇਣਾ ਸੀ, ਉਹਨੇ ਉਸੇ ਵੇਲੇ ਐਂ ਕਰਕੇ ਉੱਤੇ ਕਰਕੇ ਉਹਨੂੰ ਉਹ ਕੈਮਰੇ 'ਚ ਫੋਟੋ ਆ ਗਈ, ਉਹ ਬਾਹਰ ਭੇਜਤਾ ਜਿਹਨੇ ਹੱਲ ਕਰਕੇ ਭੇਜਣਾ ਸੀ। ਉਹਦੇ ਕੋਲ ਗਾਈਡ ਸੀ ਜਿੱਤੇ ਆਨਸਰ ਸੀ ਸਾਰੇ, ਨਾਲੇ ਉਹ ਇੰਟੈਲੀਜੈਂਟ ਬੰਦਾ ਸੀ ਜਿਹੜਾ ਬਾਹਰ ਬੈਠਾ ਸੀ। ਉਹਨੇ ਉਸੇ ਵੇਲੇ ਉਸੇ ਪੈਨ ਨਾਲ ਉਹ ਉਹਦੇ ਉੱਤਰ ਹੀ ਜਿਹੜੇ ਉਹ ਪੈਨ ਨਾਲ ਖਿੱਚ ਕੇ ਫੋਟੋ ਉਹਨੂੰ ਸੈਂਡ ਕਰਤੇ। ਉਹਨਾਂ ਬੱਚਿਆਂ ਨੇ ਉਹ ਪੇਪਰ ਕਰ ਲਿਆ। ਉਹ ਜਦੋਂ ਪੇਪਰ ਹੋ ਗਿਆ, ਜਿਹੜੇ ਬੱਚੇ ਪਾਸ ਹੋਏ ਉਹ ਇੱਕੇ ਜ਼ਿਲ੍ਹੇ ਦੇ ਅੱਸੀ ਪਰਸੈਂਟ ਬੱਚੇ ਪਾਸ ਹੋ ਗਏ। ਵੀਹ ਪਰਸੈਂਟ ਪੂਰੇ ਪੰਜਾਬ ਚੋਂ ਤੇ ਅੱਸੀ ਪਰਸੈਂਟ ਇੱਕੇ ਜ਼ਿਲ੍ਹੇ ਦੇ। ਮੁੱਖ ਮੰਤਰੀ ਸਾਹਿਬ ਨੂੰ ਸ਼ੱਕ ਪਿਆ ਵੀ ਇਹ ਕਿਵੇਂ ਹੋ ਗਿਆ ਵੀ ਇੱਕ ਜ਼ਿਲ੍ਹੇ ਤੇਈ ਜ਼ਿਲ੍ਹੇ ਆ, ਇੱਕ ਜ਼ਿਲ੍ਹੇ ਚੋਂ ਅੱਸੀ ਪਰਸੈਂਟ ਪਾਸ ਹੋ ਗਿਆ ਤੇ ਵੀਹ ਪਰਸੈਂਟ ਪੂਰੇ ਬਾਕੀ ਬਾਈ ਜ਼ਿਲ੍ਹਿਆਂ ਚੋਂ। ਮੁੱਖ ਮੰਤਰੀ ਸਾਹਿਬ ਨੇ ਵਿਜੀਲੈਂਸ ਨੂੰ ਜਾਂਚ ਦਿੱਤੀ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ, ਵੀ ਜਾਂ ਤੇ ਉਹ ਬਹੁਤੇ ਹੀ ਹੁਸ਼ਿਆਰ ਆ, ਪਤਾ ਨਹੀਂ ਕਿੱਥੇ ਟਿਊਸ਼ਨ ਰੱਖੀ ਉਹਨਾਂ, ਤੇ ਜਾਂ ਇਹ 'ਚ ਕੋਈ ਨਾ ਕੋਈ ਹੇਰਾ ਫੇਰੀ ਹੋਈ ਆ। ਜਦੋਂ ਵਿਜੀਲੈਂਸ ਨੂੰ ਜਾਂਚ ਦਿੱਤੀ, ਉਹ ਵਿਜੀਲੈਂਸ ਦੇ ਅਫਸਰਾਂ ਨੇ ਜਾਂਚ ਕਰਨੀ ਸ਼ੁਰੂ ਕੀਤੀ। ਉਹ ਅਫਸਰ ਸੱਦੇ ਜਿਹੜੇ ਅੰਦਰ ਜਿਨ੍ਹਾਂ ਦੀ ਡਿਊਟੀ ਲੱਗੀ ਸੀ। ਉਹ ਜਦੋਂ ਅਫਸਰਾਂ ਤੋਂ ਸਖਤੀ ਨਾਲ ਪੁੱਛ-ਦੱਸ ਕੀਤੀ ਤੇ ਉਹਨਾਂ ਅਫਸਰਾਂ ਦੱਸਿਆ ਵੀ ਇਹ ਪੈਨ ਸਾਡੇ ਕੋਲ ਪੁਰਾਣੀਆਂ ਸਰਕਾਰਾਂ ਦੇ ਵੇਲੇ ਦੇ ਪਏ ਤੇ ਸਾਨੂੰ ਇਹ ਵੀ ਚੱਲ ਜੂ ਕੰਮ, ਪਰ ਸਾਨੂੰ ਨਹੀਂ ਪਤਾ ਵੀ ਇਹ ਇਮਾਨਦਾਰ ਸਰਕਾਰ ਅਸੀਂ ਫੜੇ ਜਾਣਾ। ਉਹਨਾਂ ਦੱਸਿਆ ਵੀ ਅਸੀਂ ਇੱਕ ਬੰਦੇ ਨੂੰ ਕਹਿਤਾ, ਉਹਨੇ ਇੱਕੇ ਜ਼ਿਲ੍ਹੇ ਨਾ ਇੱਕ ਪਿੰਡ ਚੋਂ ਦਸ ਬੱਚੇ ਸਿਲੈਕਟ ਹੋ ਗਏ, ਜਿਵੇਂ ਦਦੇਹਰ ਦੇ ਦਸ ਸਿਲੈਕਟ ਹੋ ਜਾਣ, ਨਾਲੋਂ ਪਣਗੋਟੇ ਦੇ ਪੰਦਰਾਂ ਸਿਲੈਕਟ ਹੋ ਜਾਣ, ਨਾਲ ਹੀ ਬੁਰਜ ਨੱਥੂਕੇ ਦੇ ਪੰਜ ਸਿਲੈਕਟ ਹੋ ਜਾਣ, ਪਰੇ ਬੁਰਜ ਰਾਏਪੁਰ ਬਲੀਮ ਦੇ ਵੀਹ ਸਿਲੈਕਟ ਹੋ ਜਾਣ।
ਨਾਲ ਹਰੀਕਿਆਂ ਦੇ ਦਸ ਸਿਲੈਕਟ ਹੋ ਜਾਣ। ਉਹ ਇੱਕੇ ਜ਼ਿਲ੍ਹੇ ਦੇ ਲਾਗੇ ਲਾਗੇ ਪਿੰਡਾਂ ਦੇ ਸਾਰੇ ਬੱਚੇ। ਉਹਨੇ ਜਿਹੜੇ ਬੰਦੇ ਨੂੰ ਕਿਹਾ, ਉਹ ਅਫਸਰ ਨੇ, ਉਹਨੇ ਇੱਕੇ ਜ਼ਿਲ੍ਹੇ ਚੋਂ ਲਾਗੇ ਲਾਗੇ ਵਾਲੇ ਪਿੰਡਾਂ ਤੋਂ ਹੀ ਪੈਸੇ ਲੈ ਕੇ ਤੇ ਬੰਦੇ ਪੂਰੇ ਕਰਤੇ। ਉਹ ਅਫਸਰਾਂ ਦੇ ਪਰਚਾ ਦਰਜ ਹੋਇਆ, ਭਰਤੀ ਰੱਦ ਹੋਈ, ਨਵੇਂ ਸਿਰਿਓਂ ਨੋਟੀਫਿਕੇਸ਼ਨ ਹੋਇਆ, ਨਵੇਂ ਸਿਰਿਓਂ ਟੈਸਟ ਦੀ ਤਰੀਕ ਰੱਖੀ ਗਈ। ਉੱਥੇ ਨਾ ਕੋਈ ਵਾਈਫਾਈ ਚੱਲੇ, ਜੈਮਰ ਲਾਤੇ, ਨਾ ਅੰਦਰ ਫੋਨ ਲੈ ਕੇ ਜਾਣ ਦਿੱਤਾ, ਪੈਨ ਤੇ ਉਹ ਫੜੇ ਗਏ, ਪਰਚਾ ਦਰਜ ਹੋ ਗਿਆ, ਭਰਤੀ ਉਹ ਰੱਦ ਹੋ ਗਈ, ਨਵੇਂ ਸਿਰਿਓਂ ਟੈਸਟ ਹੋਇਆ। ਉਹ ਜਿਹੜੇ ਬੱਚੇ ਜਿਨ੍ਹਾਂ ਦੇ ਸੌ ਚੋਂ ਕਿਸੇ ਦੇ ਅੱਸੀ ਪਰਸੈਂਟ, ਕਿਸੇ ਦੇ ਨੱਬੇ, ਕਿਸੇ ਦੇ ਪਚਾਨਵੇਂ ਪਰਸੈਂਟ ਨੰਬਰ ਆਏ, ਜਿਹੜੇ ਨਾਇਬ ਤਹਿਸੀਲਦਾਰ ਸਿਲੈਕਟ ਹੋਏ, ਉਹਦੇ ਤੋਂ ਪਹਿਲਾਂ ਉਹਨਾਂ ਬੱਚਿਆਂ ਨੇ ਹੀ ਪਟਵਾਰੀ ਦਾ ਟੈਸਟ ਦਿੱਤਾ ਸੀ। ਕਿਸੇ ਦੇ ਆਏ ਸੀ ਸੱਤ ਪਰਸੈਂਟ, ਕਿਸੇ ਦੇ ਅੱਠ, ਕਿਸੇ ਦੇ ਨੌ ਪਰਸੈਂਟ, ਉਹ ਫੇਲ ਹੋਏ ਸਾਰੇ ਬੱਚੇ। ਤੇ ਮੁੜ ਕੇ ਜਦੋਂ ਟੈਸਟ ਹੋਇਆ ਪਾਰਦਰਸ਼ੀ ਤਰੀਕੇ ਦੇ ਨਾਲ, ਨਾ ਅੰਦਰ ਫੋਨ ਜਾਣ ਤਾਂ ਨਾ ਵਾਈਫਾਈ ਚੱਲਿਆ, ਜੈਮਰ ਲਾਤੇ, ਸੀਸੀਟੀਵੀ ਕੈਮਰੇ ਲਾਤੇ ਵੀ ਕੋਈ ਨਕਲ ਨਾ ਮਾਰ ਸਕੇ। ਉਹਨਾਂ ਬੱਚਿਆਂ ਵੀ ਟੈਸਟ ਭਰਿਆ। ਉਹਨਾਂ ਕਹਿਣਾ ਵੀ ਸਾਡੇ ਨਾਲ ਧੱਕਾ ਹੋਇਆ, ਅਸੀਂ ਤੇ ਇੰਟੈਲੀਜੈਂਟ ਹਾਂ ਤਾਂ ਸਾਡੇ ਨੰਬਰ ਆਏ ਆ। ਤੇ ਮੁੱਖ ਮੰਤਰੀ ਸਾਹਿਬ ਕਿਹਾ ਵੀ ਤੁਸੀਂ ਵੀ ਕਰ ਲਓ ਅਪਲਾਈ, ਜੇ ਤੁਸੀਂ ਇੰਟੈਲੀਜੈਂਟ ਐਰਕਾਂ ਵੀ ਪਾਸ ਹੋ ਜਾਓਗੇ। ਜਦੋਂ ਪੇਪਰ ਹੋਇਆ, ਉਹ ਜਿਹੜੇ ਪਾਸ ਹੋਏ ਨੱਬੇ ਪਰਸੈਂਟ, ਪਚਾਨਵੇਂ, ਅਠਾਨਵੇਂ ਪਰਸੈਂਟ ਵਾਲੇ, ਉਹ ਸਾਰੇ ਫੇਲ ਹੋ ਗਏ। ਏ ਟੂ ਜ਼ੈਡ ਹੀ ਫੇਲ ਹੋ ਗਏ ਸਾਰੇ ਜ਼ਿਲ੍ਹੇ ਵਾਲੇ, ਉਹ ਅੱਸੀ ਦੇ ਅੱਸੀ ਪਰਸੈਂਟ ਹੀ। ਪੂਰੇ ਪੰਜਾਬ ਚੋਂ ਹਰ ਜ਼ਿਲ੍ਹੇ ਚੋਂ ਕਿਤਿਓਂ ਦੋ ਬੱਚੇ ਪਾਸ ਹੋਏ, ਕਿਤਿਓਂ ਅੱਠ ਬੱਚੇ ਪਾਸ ਹੋਏ, ਕਿਤਿਓਂ ਸੱਤ। ਉਹ ਬੱਚੇ ਪਾਸ ਹੋਏ ਜਿਨ੍ਹਾਂ ਨੇ ਮਿਹਨਤ ਕਰਕੇ ਟੈਸਟ ਦਿੱਤਾ, ਜਿਹੜੇ ਬੱਚੇ ਇੰਟੈਲੀਜੈਂਟ ਸੀ, ਜਿਹੜੀ ਕਰੀਮ ਉਹ ਸਿਲੈਕਟ ਹੋਈ, ਉਹ ਭਰਤੀ ਹੋਏ, ਤੇ ਜਿਹੜੇ ਨਕਲ ਮਾਰ ਕੇ ਪਾਸ ਹੋਏ ਸਾਰੇ ਫੇਲ ਹੋ ਗਏ। ਇਹ ਗੱਲ ਮੈਂ ਤਾਂ ਕੀਤੀ ਆ, ਪੁਰਾਣੀਆਂ ਸਰਕਾਰਾਂ 'ਚ ਪੇਪਰ ਵੀ ਲੀਕ ਹੁੰਦੇ ਰਹੇ ਤੇ ਪੁਰਾਣੀਆਂ ਸਰਕਾਰਾਂ 'ਚ ਕੈਮਰੇ ਵਾਲੇ ਪੈਨ ਵੀ ਦਿੱਤੇ ਜਾਂਦੇ ਰਹੇ। ਇਹ ਆਮ ਆਦਮੀ ਪਾਰਟੀ ਤੁਹਾਡੀ ਸਰਕਾਰ ਆ, ਤੁਹਾਡੀ ਸਰਕਾਰ ਨੇ ਚੋਰ ਮੋਰੀਆਂ ਬੰਦ ਕੀਤੀਆਂ, ਪੇਪਰ ਲੀਕ ਹੋਣੇ ਵੀ ਬੰਦ ਹੋ ਗਏ, ਅੰਦਰ ਨਕਲਾਂ ਵੱਜਣੀਆਂ ਵੀ ਬੰਦ ਹੋ ਗਈਆਂ, ਜਿਹੜੇ ਪੈਨ ਹੀ ਕੈਮਰੇ ਵਾਲੇ ਉਹ ਵੀ ਬੰਦ ਹੋ ਗਏ। ਹੁਣ ਤੇ ਉਹ ਬੱਚਾ ਹੀ ਸਿਲੈਕਟ ਹੋਊ ਜਿਹੜਾ ਇੰਟੈਲੀਜੈਂਟ ਆ। ਤੁਸੀਂ ਬੱਚਿਆਂ ਆਪਦਿਆਂ ਨੂੰ ਪੜ੍ਹਾ ਦਿਓ, ਧੀਆਂ ਨੂੰ ਪੜ੍ਹਾ ਦਿਓ, ਪੁੱਤਾਂ ਨੂੰ ਪੜ੍ਹਾ ਦਿਓ, ਉਹਨਾਂ ਨੂੰ ਨੌਕਰੀ ਦੇਣ ਦਾ ਕੰਮ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਕਰਨਗੇ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੁੰਡਿਆਂ ਨੂੰ ਤੇ ਆਪਾਂ ਪੜ੍ਹਾਉਣਾ ਹੀ ਪੜ੍ਹਾਉਣਾ, ਕਿਉਂਕਿ ਮੁੰਡਿਆਂ ਲਈ ਆਪਣਾ ਧਿਆਨ ਜ਼ਿਆਦਾ ਹੁੰਦਾ ਵੀ ਮੇਰਾ ਪੁੱਤ ਆ, ਮੈਂ ਆਪਦੇ ਪੁੱਤ ਨੂੰ ਵਧੀਆ ਸਕੂਲ 'ਚ ਪੜ੍ਹਾਉਣਾ। ਪਰ ਬੇਨਤੀ ਹੈ, ਕੁੜੀਆਂ ਨਾਲ ਵਿਤਕਰਾ ਨਹੀਂ ਆਪਾਂ ਕਰਨਾ, ਕੁੜੀਆਂ ਨੂੰ ਮੁੰਡੇ ਨੂੰ ਵੀ ਵਧੀਆ ਸਕੂਲ 'ਚ ਪੜ੍ਹਾਉਣਾ। ਕੁੜੀਆਂ ਨੂੰ ਆਪਾਂ ਮੁੰਡੇ ਨਾਲੋਂ ਕੋਈ ਦੋ ਤਿੰਨ ਸਾਲ ਵੱਧ ਪੜ੍ਹਾਈ ਕਰਾਉਣੀ ਹੈ ਵੀ ਕੁੜੀ ਇਹ ਨਾ ਕਵੇ ਵੀ ਮੇਰੇ ਭਰਾ 'ਚ ਤੇ ਮੇਰੇ 'ਚ ਨਾ ਵਿਤਕਰਾ ਕੀਤਾ। ਧੀਆਂ ਨੂੰ ਪਿਆਰ ਕਰੀਏ ਨਾ, ਧੀਆਂ ਦਾ ਸਤਿਕਾਰ ਕਰੀਏ, ਤੇ ਧੀਆਂ ਇਹੋ ਜਿਹੀ ਨਿਆਮਤ ਨੇ, ਉਹ ਭਰਾ ਦਾ, ਭਰਜਾਈਆਂ ਦਾ, ਭਤੀਜੇ ਭਤੀਜੀਆਂ ਦਾ, ਆਪਦੇ ਮਾਪਿਆਂ ਦਾ ਉਹ ਸੁੱਖ ਮੰਗਦੀਆਂ ਧੀਆਂ। ਤੇ ਇੱਕ ਜਦੋਂ ਆਪਦਾ ਮੁੰਡਾ ਪੜ੍ਹਾਉਂਦੇ ਆ, ਚਲੋ ਆਪਣਾ ਪਰਿਵਾਰ ਵੱਧ ਗਿਆ, ਆਪਣੇ ਘਰ 'ਚ ਨੌਕਰੀ ਆ ਗਈ, ਆਪਣੇ ਕਾ ਪੁੱਤ ਪੋਤਰੇ ਵੱਧ ਗਏ। ਜਦੋਂ ਆਪਾਂ ਧੀ ਪੜ੍ਹਾਉਂਦੇ ਆ, ਉਹਨੂੰ ਨੌਕਰੀ ਤੇ ਲਵਾ ਕੇ ਜਦੋਂ ਆਪਾਂ ਵਿਆਹ ਕਰਕੇ ਭੇਜਦੇ ਆ, ਤੇ ਉਹ ਸਾਡੀ ਧੀ ਦਾ ਵੀ ਸਤਿਕਾਰ ਹੁੰਦਾ ਸਹੁਰਿਆਂ 'ਚ, ਉਹਦੇ ਚਾਚਿਆਂ ਤਾਇਆਂ 'ਚ, ਪ੍ਰਾਹੁਣੇ ਦਿਆਂ 'ਚ, ਤੇ ਗਾਂਹ ਦੀ ਗਾਂਹ ਰਿਸ਼ਤੇਦਾਰਾਂ 'ਚ ਵੀ ਇਹ ਆਵਾਜ਼ ਜਾਂਦੀ ਆ ਵੀ ਆ ਜਿਹੜੀ ਸਾਡੀ ਨੂੰਹ ਧੀ ਆਈ ਆ ਨਾ, ਇਹਦੇ ਪੇਕੇ ਬੜੇ ਚੰਗੇ ਬੰਦੇ ਆ। ਤੁਹਾਡੀ ਸੋਭਾ ਉੱਥੇ ਵੀ ਹੋਣੀ ਆ ਜੇ ਧੀ ਨੂੰ ਪੜ੍ਹਾ ਕੇ ਨੌਕਰੀ ਤੇ ਲਵਾਤਾ ਵੀ ਇਹਦੇ ਮਾਂ ਪਿਓ ਚੰਗੇ ਆ, ਚੰਗਾ ਖਾਨਦਾਨ ਆ, ਤਾਂ ਹੀ ਉਹਨਾਂ ਪੜ੍ਹਾ ਲਿਖਾ ਕੇ ਕੁੜੀ ਨੂੰ ਬੈਂਕ 'ਚ ਮੈਨੇਜਰ ਲਾ ਕੇ ਭੇਜਿਆ ਸਾਡੇ ਕੋਲ। ਤੇ ਜਦੋਂ ਧੀ ਪੜ੍ਹ ਲਿਖ ਕੇ ਮੈਨੇਜਰ ਲੱਗ ਗਈ ਜਾਂ ਕੋਈ ਡੀਸੀ ਐਸਐਸਪੀ ਰੈਂਕ ਤੇ ਲੱਗ ਗਈ, ਤੇ ਭਾਊ ਜੀ ਆਪਾਂ ਵੀ ਜਿਹੜਾ ਪੇਕਾ ਪਰਿਵਾਰ ਹੋਇਆ ਧੀ ਦਾ, ਇੱਕ ਚੌੜੀ ਹੋਈ ਨਹੀਂ ਵੀ ਸਾਡੀ ਧੀ ਡੀਸੀ ਲੱਗੀ ਤਰਨਤਾਰਨ, ਅਸੀਂ ਜਿਹੜਾ ਵੀ ਕੰਮ ਹੋਇਆ ਅਸੀਂ ਕਰਾ ਲੈਣਾ, ਕੋਈ ਗੱਲ ਨਹੀਂ। ਤੇ ਸਾਧ ਸੰਗਤ, ਜਦੋਂ ਧੀ ਪੜ੍ਹ ਗਈ ਗਾ ਉਹਦੇ ਬੱਚੇ ਪੜ੍ਹ ਜਾਣੇ, ਗਾਂਹ ਉਹਦੇ ਪੋਤਰੀਆਂ ਪੋਤਰੇ ਪੜ੍ਹ ਜਾਣੇ, ਉਹ ਸਮਝ ਲਓ ਤਰੱਕੀ ਤੋਂ ਤਰੱਕੀ ਤੇ ਤੁਰਿਆ ਜਾਣਾ ਪਰਿਵਾਰ। ਇੱਥੇ ਮਾਪੇ ਵੀ ਬੈਠੇ ਆ, ਬੱਚੇ ਵੀ ਬੈਠੇ ਆ, ਕਿਉਂਕਿ ਹਾਈ ਸਕੂਲ ਆ। ਹਾਈ ਸਕੂਲ ਦੇ ਵਿੱਚ ਕੁੜੀਆਂ ਵੀ ਸਮਝਦਾਰ ਤੇ ਮੁੰਡੇ ਵੀ ਸਮਝਦਾਰ ਹੋ ਜਾਂਦੇ, ਕਿਉਂਕਿ ਜਦੋਂ ਨੌਵੀਂ ਦਸਵੀਂ 'ਚ ਬੱਚਾ ਹੋ ਜਾਂਦਾ ਨਾ, ਉਹ ਸਾਰਾ ਕੁਝ ਸਮਝਣ ਲੱਗ ਪੈਂਦਾ। ਕਈ ਵਾਰ ਇਹ ਦਿੱਕਤ ਆ ਜਾਂਦੀ ਆ, ਕਈ ਬੱਚੇ ਸਕੂਲਾਂ ਦੇ ਵਿੱਚ ਗਲਤ ਸੰਗਤ।